ਅਸੀਂ ਬੇਨਤੀ ਕਰਦੇ ਆਂ ਕਿ ਤੁਸੀਂ ਇਹ ਪ੍ਰੋਮ ਬੜੇ ਪਿਆਰ ਨਾਲ ਸੁਣੋਗੇ ਆ ਕੁਲਦੀਪ ਮਾਰਗ ਜਿਹਨਾਂ ਦੇ ਰਿਕਾਰਡਸ ਦੀ ਲੋਡਸ ਦੀ ਕਰਾ ਰਹੀ ਟੇਪਰ ਕਾਟਾ ਰਹੀ ਪੰਜਾਬ ਨਹੀਂ ਹਿੰਦੁਸਤਾਨ ਨਹੀਂ ਜਿਹਨਾਂ ਦਾ ਬਾਹਰਲੇ ਮੁਲਕਾਂ ਦੇ ਵਿੱਚ ਕਾਫੀ ਨਾਮ ਹੈ ਕਾਫੀ ਗੀਤ ਤੁਸੀਂ ਉਹਨਾਂ ਦੇ ਫਿਲਮਾਂ ਦੇ ਵਿੱਚ ਸੁਣਦੇ ਹੋ ਇੱਕ ਫਿਲਮ ਆਈ ਸੀ ਪਿੱਛੇ ਜੇ ਸੈਦਾ ਜੋਗਰੂ ਉਸ ਵਿੱਚ ਗੀਤ ਗਾਇਆ ਸੀ ਆਲਾ ਸਾਹ ਬਲੇ ਸੈਦੇ ਦੀ ਨਾਰੇ ਸਭ ਸੁਣੀ ਮਜੀ ਚਾਰੰਦੀ ਉਸ ਤੋਂ ਬਾਅਦ ਇੱਕ ਹੋਰ ਫਿਲਮ ਆਈ ਆ ਲੰਬੜਦਾਰ ਨਹੀਂ ਉਸ ਦੇ ਵਿੱਚ 또 ਗੀਤ ਗਾਏ ਯਾਰਾਂ ਦਾ ਟਰੱਕ ਬਲੀਏ ਜੀ ਦੀ ਰੋਡ ਤੇ ਦੁਨੀਆ ਪਾਵੇ ਜੁਗਨੀ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਖੁਦ ਫਿਲਮ ਪ੍ਰੋਡਿਊਸ ਕੀਤੀ ਸੀ ਉਸ ਦਾ ਹੁਣੇ ਦੋ ਫਿਲਮਾਂ ਹੋਰ ਖੁਦ ਪ੍ਰੋਡਿਊਸ ਕਰ ਰਹੇ ਨੇ ਆ ਦੇਸੀ ਮੇਮ ਤੇ ਗੀਤਾਨਾ ਮਹੰਦਾਰਾ ਜਿਨ੍ਹਾਂ ਜਿਸ ਫਿਲਮ ਦੀ ਸ਼ੂਟਿੰਗ ਆ ਕੱਲ ਪਰਸੋਂ ਤੋਂ ਸ਼ੁਰੂ ਕਰ ਰਹੇ ਆ ਆ ਜਿਹੜੀਆਂ ਫਿਲਮਾਂ ਦੇ ਵਿੱਚ ਗੀਤ ਗਾਏ ਨੇ ਉਹਨੇ ਇੱਕ ਪਿੱਛੇ ਜੇ ਫਿਲਮ ਲੱਗੀ ਸੀ ਰੁਸ਼ਕੀਨਾਂ ਦਾ ਬੱਗਾ ਡਾਕੂ ਜਿਹੜਾ ਨੰਬਰਾਂ ਦਾ ਲੱਜੋ ਆਉਣ ਵਾਲੀਆਂ ਫਿਲਮਾਂ ਨੇ ਮਾਮਾ ਠੰਡੀਆਂ ਛਾਵਾਂ ਸੱਸੀ ਪੁੱਲੂ ਤੇ ਸੋਹਣੀ ਮਹੀ ਬਾਤ ਆ ਕੁਲਦੀਪ ਮਾਨ ਕੋ ਨਾਲ ਦੀਬੀ ਦਵਿੰਦਰ ਗੋਗੀ ਤੇ ਸਾਡੀ ਫਿਲਮ ਦੀ ਹੀਰੋਇਨ ਨੂੰ ਗੀਤਾਨਾ ਮਹੰਦਾਰਾ ਦੀ ਫਿਲਮ ਰੁਚੀ ਸਿੰਘ ਦੀ ਇੱਕ ਬੜੀ ਖੁਸ਼ੀ ਦੀ ਗੱਲ ਹੈ ਬਈ ਅੱਜ ਸਾਡੇ ਦਰਮਿਆਨ ਸਾਡੇ ਬਜ਼ੁਰਗ ਵੀ ਨੇ ਸਾਥੋਂ ਬਹੁਤ ਵੱਡੇ ਨੇ ਅ ਫਿਰਿੰਦਰ ਕੋਹਲੀ ਨਿਯੁਕਤ ਡਾਇਰੈਕਟਰ ਉਹ ਵੀ ਸਾਡੇ ਇੱਥੇ ਸេច ਤੇ ਵਾਜਮਾਨ ਨੇ ਉਹ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣਾ ਕੁਝ ਨਾ ਕੁਝ ਤੋਂ ਸਾਹਮਣੇ ਜਰੂਰ ਪੇਸ਼ ਕਰੇ ਨਹੀਂ ਮੇਰਾ ਨਾਮ ਪ੍ਰੀਤਮ ਬਰਾੜਾ ਨੂੰ ਸੀ ਆਪਣਾ ਪ੍ਰੋਗਰਾਮ ਸ਼ੁਰੂ ਕਰਦਾ ਸਭ ਤੋਂ ਪਹਿਲਾਂ ਤੁਹਾਡੀ ਸੇਵਾ ਦੇ ਇੱਕ ਧਾਰਮਿਕ ਉਸ ਤੋਂ ਬਾਅਦ ਦੇਸ਼ ਭਗਤ ਤੇ ਉਸ ਤੋਂ ਬਾਅਦ ਜਿੰਨੇ ਸਾਨੂੰ ਪ੍ਰਬੰਧਕ ਸੱਜਣਾ ਦੇ ਵੱਲੋਂ ਹੁਕਮ ਹੋਗਾ ਸੀ ਉਸੇ ਰੁਪੀਨ ਦੇ ਵਿਦਾਰ ਆਪਣਾ ਪ੍ਰੋਗਰਾਮ ਪੇਸ਼ ਕਰਾਂਗਾ। ਲਓ ਸਭ ਤੋਂ ਪਹਿਲਾਂ ਸਾਨੂੰ ਧਾਰਮਿਕ ਧਾਰਮਿਕ ਤੋਂ ਪਹਿਲਾਂ ਕੁਝ ਗੱਲਾਂ ਤੁਹਾਡੇ ਨਾਲ ਸ੍ਰੀ ਕੁਲਦੀਪ ਮਾਰਗ ਜੀ ਕਰ ਲੱਗੇ ਨੇ ਤੇ ਉਹਨਾਂ ਦੇ ਨਾਲ ਅਗਲ ਬੋਲ ਜਾਓ ਤੇ ਸੰਗਤਕਾਰਾਂ ਸਾਡੇ ਮਾਛ ਸਾਰਾ ਜੀ ਤਾਰਾ ਲਓ ਕੁਝ ਗੱਲਾਂ ਕਰਨ ਲਈ ਸ੍ਰੀ ਕੁਲਦੀਪ ਮਾਨਕ ਜੀ। ਸਭ ਤੋਂ ਪਹਿਲਾਂ ਵਾਇਬ੍ਰਿਟੀ ਦਾ ਖਲਸਾ ਵਾਇਬ੍ਰਿਟੀ ਫਲੇ ਪਰ ਤੁਹਾਨੂੰ ਤੇ ਬਦਰੋ ਦੋਸਤੋ ਆਨੇ ਕਾ ਪੰਜਾਬ ਤੇ ਆਉਂਨੇ ਕਿ ਤੁਸੀ ਆ ਗੱਲ ਇਹ ਹੈ ਅਸੀਂ ਆਪਣਾ ਪ੍ਰੋਗਰਾਮ ਚੱਲੂ ਕਰ ਲਗੇ ਹਾਂ ਸਭ ਤੋਂ ਪਹਿਲਾਂ ਇਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਬੋਲਦਾ ਕੀ ਲੋ ਸਭ ਤੋਂ ਪਹਿਲਾਂ ਰੱਬ ਦਾ ਪਿਆਰ ਉਸ ਤੋਂ ਬਾਅਦ ਦੇਖਿਆ ਉਸ ਤੋਂ ਬਾਅਦ ਦੇਖੀ ਜਓ i yeah. हा oh, छो आहे सुठा नंढ ख़बर आहे हमा कई डिला